ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ barkat ਵੀਡੀਓ ਬਾਰੇ। ਜਿਵੇਂ ਕਿ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੀ ਹੈ ਕਿ ਵਿੱਕੀ ਪ੍ਰੀਤ ਨੂੰ ਆਪਣਾ ਫੋਨ ਦੇ ਕੇ ਗਿਆ ਸੀ। ਹੁਣ ਪ੍ਰੀਤ ਫੋਨ ਲੈ ਕੇ ਸੋਚ ਰਹੀ ਹੈ ਕਿ ਮੈਂ ਆਪਣੀ ਮੰਮੀ ਨਾਲ ਗੱਲ ਕਰਾਂ, ਉਹਨਾਂ ਨੂੰ ਸਾਰੀ ਗੱਲ ਦੱਸ ਦੇਵਾਂ ਕਿ ਨਾ। ਫਿਰ ਉਹ ਸੋਚਦੀ ਹੈ ਕਿ ਮੈਂ ਦੱਸ ਹੀ ਦਿੰਨੀ, ਅੱਜ ਤਾਂ ਮੈਨੂੰ ਮੌਕਾ ਮਿਲਿਆ ਹੈ, ਫਿਰ ਕੀ ਪਤਾ ਮੇਰੇ ਹੱਥ ਫੋਨ ਲੱਗੇ ਕਿ ਨਾ। ਅੱਜ ਤਾਂ ਮੈਨੂੰ ਖੁਦ ਵਿੱਕੀ ਫੋਨ ਦੇ ਕੇ ਗਿਆ ਹੈ। ਫਿਰ ਪ੍ਰੀਤ ਇਹ ਵੀ ਸੋਚਦੀ ਹੈ ਕਿ ਕੀ ਪਤਾ ਵਿੱਕੀ ਫੋਨ ਰਿਕਾਰਡਿੰਗ ਤੇ ਲਗਾ ਕੇ ਗਿਆ ਹੋਵੇ। ਪਰ ਫਿਰ ਕੁਝ ਸੋਚ ਕੇ ਪ੍ਰੀਤ ਆਪਣੀ ਮੰਮੀ ਨੂੰ ਫੋਨ ਲਗਾਉਂਦੀ ਹੈ ਤੇ ਉਹ ਆਪਣੀ ਮੰਮੀ ਨੂੰ ਕਹਿੰਦੀ ਹੈ ਕਿ ਤੁਸੀਂ ਭਾਬੀ ਤੇ ਵੀਰੇ ਨਾਲ ਨਾ ਲੜਿਆ ਕਰੋ। ਤਾਂ ਉਸ ਦੀ ਮੰਮੀ ਕਹਿੰਦੀ ਹੈ ਕਿ ਤੈਨੂੰ ਸਿਰਫ ਇਹ ਕੁਝ ਕਹਿਣ ਲਈ ਫੋਨ ਲਗਾਇਆ ਸੀ। ਫਿਰ ਉਸ ਦੀ ਮੰਮੀ ਕਹਿੰਦੀ ਹੈ ਕਿ ਉਹ ਮੈਨੂੰ ਦਿਨ ਵਿੱਚ ਦੋ ਫੋਨ ਜ਼ਰੂਰ ਲਗਾਇਆ ਕਰ। ਫਿਰ ਪ੍ਰੀਤ ਦੀ ਮਾਂ ਇਹ ਵੀ ਕਹਿੰਦੀ ਹੈ ਕਿ ਜੇਕਰ ਤੈਨੂੰ ਕੁਝ ਚਾਹੀਦਾ ਤਾਂ ਮੈਂ ਲੈ ਦਿੰਦੀ ਹਾਂ, ਜੇਕਰ ਤੈਨੂੰ ਕੋਈ ਸੋਨੇ ਦੀ ਚੀਜ਼ ਚਾਹੀਦੀ ਹੈ ਤਾਂ ਮੈਂ ਉਹ ਵੀ ਲੈ ਦਿੰਦੀ ਹਾਂ। ਪਰ ਪ੍ਰੀਤ ਕਹਿੰਦੀ ਹੈ ਕਿ ਤੁਸੀਂ ਇਹ ਸਭ ਭਾਬੀ ਨੂੰ ਹੀ ਲੈ ਦਿਓ। ਤਾਂ ਉਸ ਦੀ ਮਾਂ ਕਹਿੰਦੀ ਹੈ ਕਿ ਉਸ ਕੋਲ ਤਾਂ ਬਥੇਰਾ ਕੁਝ ਹੈ, ਉਸ ਬਾਰੇ ਨਾ ਸੋਚਿਆ ਕਰ। ਇਸ ਤਰ੍ਹਾਂ ਪ੍ਰੀਤ ਕਾਫੀ ਗੱਲਾਂ ਕਰਕੇ ਮਾਂ ਦਾ ਫੋਨ ਕੱਟ ਦਿੰਦੀ ਹੈ। ਬਾਅਦ ਵਿੱਚ ਉਹ ਸੋਚਦੀ ਹੈ ਕਿ ਚੰਗਾ ਹੀ ਕੀਤਾ ਜੋ ਮਾਂ ਨੂੰ ਇਹਨਾਂ ਬਾਰੇ ਕੁਝ ਨਹੀਂ ਦੱਸਿਆ, ਤਾਂ ਫਿਰ ਮਾਂ ਦਾ ਦਿਲ ਬਹੁਤ ਦੁਖੀ ਹੋਣਾ ਸੀ। ਇੱਧਰ ਵਿੱਕੀ ਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਤੂੰ ਉਸ ਨੂੰ ਫੋਨ ਤਾਂ ਦੇ ਆਂਦਾ, ਮੈਨੂੰ ਤਾਂ ਲੱਗਦਾ ਹੈ ਕਿ ਉਸ ਨੇ ਆਪਣੀ ਮਾਂ ਨੂੰ ਸਭ ਕੁਝ ਦੱਸ ਦੇਣਾ ਹੈ। ਜਦੋਂ ਵਾਪਸ ਆ ਰਹੇ ਹੁੰਦੇ ਹਨ ਤਾਂ ਵਿੱਕੀ ਦੀ ਮਾਂ ਡਰਦੇ ਹੋਏ ਕਹਿੰਦੀ ਹੈ ਕਿ ਮੈਨੂੰ ਤਾਂ ਲੱਗਦਾ ਹੈ ਕਿ ਉਸ ਨੇ ਆਪਣੇ ਭਰਾ ਤੇ ਮਾਂ ਨੂੰ ਬੁਲਾ ਲਿਆ ਹੋਣਾ ਹੈ। ਪਰ ਵਿੱਕੀ ਕਹਿੰਦਾ ਹੈ ਕਿ ਮੈਨੂੰ ਪਤਾ ਹੈ ਕਿ ਪ੍ਰੀਤ ਅਜਿਹਾ ਕੁਝ ਨਹੀਂ ਕਰੇਗੀ। ਜਦੋਂ ਘਰ ਜਾਂਦੇ ਹਨ ਤਾਂ ਉੱਥੇ ਕੋਈ ਵੀ ਨਹੀਂ ਆਇਆ ਹੁੰਦਾ ਤੇ ਪ੍ਰੀਤ ਘਰ ਦਾ ਕੰਮ ਕਰ ਰਹੀ ਹੁੰਦੀ ਹੈ। ਫਿਰ ਉਹ ਘਰ ਜਾ ਕੇ ਪ੍ਰੀਤ ਨਾਲ ਬੜੇ ਪਿਆਰ ਨਾਲ ਪੇਸ਼ ਆਉਂਦੇ ਹਨ। ਪ੍ਰੀਤ ਦੀ ਸੱਸ ਕਹਿੰਦੀ ਹੈ ਕਿ ਆਪਾਂ ਤਾਂ ਮਾਵਾਂ ਧੀਆਂ ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ। ਵਿੱਕੀ ਵੀ ਉਸ ਨਾਲ ਪਿਆਰ ਦਾ ਦਿਖਾਵਾ ਕਰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਆਪਣੀ ਦੋਹਾਂ ਦੀ ਰੋਟੀ ਪਾ ਕੇ ਲੈ ਆ, ਕਿੰਨੇ ਦਿਨ ਹੋ ਗਏ ਆਪਾਂ ਇਕੱਠੇ ਰੋਟੀ ਨਹੀਂ ਖਾਧੀ। ਹੁਣ ਪ੍ਰੀਤ ਸਭ ਕੁਝ ਭੁਲਾ ਦਿੰਦੀ ਹੈ ਤੇ ਉਹ ਫਿਰ ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੀ ਹੈ। ਪ੍ਰੀਤ ਬਹੁਤ ਭੋਲੀ ਹੈ, ਉਹ ਹਰ ਇੱਕ ਤੇ ਜਲਦੀ ਹੀ ਧਿੱਜ ਜਾਂਦੀ ਹੈ। ਨੂੰ ਵੀ ਕਹਿੰਦੀ ਹੈ ਕਿ ਮੈਨੂੰ ਮੰਮੀ ਦੀਆਂ ਗੱਲਾਂ ਦਾ ਇੰਨਾ ਗੁੱਸਾ ਨਹੀਂ ਸੀ ਜਿੰਨਾ ਤੁਹਾਡੀਆਂ ਗੱਲਾਂ ਦਾ ਮੈਨੂੰ ਜ਼ਿਆਦਾ ਦੁੱਖ ਸੀ। ਫਿਰ ਉਹ ਕਹਿੰਦੀ ਹੈ ਕਿ ਹੁਣ ਮੇਰੇ ਨਾਲ ਅਜਿਹਾ ਨਾ ਕਰਿਓ। ਤਾਂ ਵਿੱਕੀ ਕਹਿੰਦਾ ਹੈ ਕਿ ਅੱਗੇ ਤੋਂ ਅਜਿਹੀ ਗਲਤੀ ਨਹੀਂ ਹੋਵੇਗੀ। ਹੁਣ ਅਸੀਂ ਅਗਲੀ ਵੀਡੀਓ 'ਚ ਦੇਖਾਂਗੇ ਕਿ ਵਿੱਕੀ ਤੇ ਉਸਦੀ ਮਾਂ ਸੱਚਮੁੱਚ ਹੀ ਬਦਲ ਗਏ ਹਨ ਜਾਂ ਨਾਟਕ ਕਰ ਰਹੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।